ਇਹਨਾਂ ਨੂੰ ਬੜੀ ਤਕਲੀਫ ਹੁੰਦੀ ਹੈ ਕੌਲੀ ਚੱਟ ਮੀਡੀਆ ਨੂੰ। ਫਿਰ ਇਹ ਕਹਿਣਗੇ ਅਸੀਂ ਬੜੇ ਧਾਕੜ ਪੱਤਰਕਾਰ ਆ, ਅਸੀਂ ਬੜੇ ਨਿਰਪੱਖ ਪੱਤਰਕਾਰ ਆ, ਅਸੀਂ ਬੜੇ ਘੈਂਟ ਪੱਤਰਕਾਰ ਆ। ਟੱਟੂ ਦੇ ਘੈਂਟ ਹੋ, ਜੁੱਤੀਆਂ 'ਚ ਲੜਦੇ ਹੋ ਜਾ ਕੇ ਤੁਸੀਂ ਸਰਕਾਰਾਂ ਦੀਆਂ, ਪੈਸੇ ਪਿੱਛੇ ਐ ਪੂਛ ਹਿਲਾਉਂਦੇ ਫਿਰਦੇ ਆ ਕੁੱਤੇ ਵਾਂਗੂ। ਆਦਲ ਅੱਜ ਕੱਲ੍ਹ ਦੇਖਦਾ ਜਿਹੜਾ ਸਾਰਾ ਮੀਡੀਆ, ਹੁਣ ਆਜੂ ਫੋਨ ਵੀ ਨਹੀਂ, ਆਹ ਨਹੀਂ ਚਲਾਉਣਾ ਬੰਦਾ। ਜੇ ਤੁਹਾਨੂੰ ਇੱਕ IAS, ਇੱਕ IPS ਆ ਕੇ ਇਹ ਸਲਾਹ ਦਿੰਦਾ, ਤੁਸੀਂ ਉਹਦੇ ਮੁਤਾਬਕ ਚੱਲਦੇ ਹੋ, ਤੁਸੀਂ ਕਾਹਦੇ ਮੁੱਖ ਮੰਤਰੀ ਹੋ ਫਿਰ? ਉਹ ਜੋ ਕੇਜਰੀਵਾਲ ਛੱਡਿਆ, ਉਹ ਤੀਰ ਜਿਹਾ ਛੱਡੀ ਜਾਂਦਾ, ਉਹ ਜਿਹੜਾ ਛੱਡਦਾ ਹੁੰਦਾ ਇੰਜ ਕਰਕੇ, ਕਾਹਦੀ ਖੁਸ਼ੀ ਹੈ? ਕਰਪਸ਼ਨ ਕੀਤੀ ਆ, ਚੋਰ ਹੈ, ਜ਼ਮਾਨਤ ਤੇ ਬਾਹਰ ਆਇਆ। ਇਹ ਐ ਭੰਗੜੇ ਪਾ ਰਹੇ ਆ, ਲੱਡੂ ਵੰਡਦੇ ਆ, ਢੋਲ ਵਜਾਈ ਜਾਂਦੇ ਆ। ਅੱਜ ਅਸੀਂ ਦਰਅਸਲ ਦੇ ਵਿੱਚ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਸੱਦੇ ਸੀਗੇ। ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਕਾਂਗਰਸ ਤੋਂ, BJP ਤੋਂ, ਬਹੁਜਨ ਸਮਾਜ ਪਾਰਟੀ ਤੋਂ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਆ, ਪਰ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਲੁਧਿਆਣੇ ਬੜਾ ਵੱਡਾ ਡਰਾਮਾ ਕੀਤਾ ਕਿ ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ, ਫਲਾਣੇ ਦੀ ਕੁਰਸੀ ਵਿਹਲੀ ਹੈ, ਫਲਾਣੇ ਦੀ ਕੁਰਸੀ ਵਿਹਲੀ ਹੈ। ਐਡਾ ਗੰਭੀਰ ਮਸਲਾ ਹੈ ਤੇ ਇਹਦੇ ਉੱਤੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਾ ਆਵੇ। ਅਸੀਂ ਹਰ ਪਾਰਟੀ ਦੇ ਨੁਮਾਇੰਦਿਆਂ ਦੇ ਕੋਲੇ, ਉਹਨਾਂ ਦੇ ਪ੍ਰਧਾਨਾਂ ਦੇ ਕੋਲੇ, ਅਸੀਂ ਸਾਰਿਆਂ ਦੇ ਕੋਲੇ ਬਕਾਇਦਾ ਤੌਰ ਤੇ ਫੋਨ ਕਰਕੇ ਵੀ ਤੇ ਚਿੱਠੀਆਂ ਰਾਹੀਂ ਵੀ ਸੁਨੇਹੇ ਅਸੀਂ ਭੇਜੇ ਆ ਵੀ ਭਾਈ ਬਹੁਤ ਗੰਭੀਰ ਮਸਲਾ ਹੈ, ਪਾਣੀਆਂ ਦਾ ਮੁੱਦਾ ਹੈ। ਸਾਡੇ ਜਿਹੜੇ ਬੁੱਢੇ ਦਰਿਆ ਨੂੰ ਲਗਾਤਾਰ ਕਈ ਸਾਲਾਂ ਤੋਂ ਲੈ ਕੇ ਜ਼ਹਿਰਾਂ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਉਹ ਮਸਲੇ ਤੇ ਅਸੀਂ 15 ਤਰੀਕ ਤੱਕ ਸਰਕਾਰ ਨੂੰ ਸਮਾਂ ਦਿੱਤਾ ਸੀ। ਉਸ ਸਮੇਂ ਦੇ ਵਿੱਚ ਸਰਕਾਰ ਨੇ ਕੋਈ ਗੱਲ, ਕੰਧ ਜੂੰ ਤੱਕ ਨਹੀਂ ਸਰਕੀ, ਮਾੜੀ ਮੋਟੀ ਕਾਰਵਾਈ ਵੀ ਨਹੀਂ ਕੀਤੀ, ਸੁਣਨ ਨੂੰ ਵੀ ਕੋਈ ਤਿਆਰ ਨਹੀਂ ਹੈਗਾ। ਅੱਜ ਅਸੀਂ ਸੱਦਾ ਦਿੱਤਾ ਤਾਂ ਵੀ ਕੋਈ ਆਉਣ ਨੂੰ ਤਿਆਰ। ਉਹ ਸਮਾਂ ਖਤਮ ਹੋ ਚੁੱਕਿਆ। ਹੁਣ ਸਾਡਾ ਆਉਣ ਵਾਲਾ ਸਮਾਂ ਐਕਸ਼ਨ ਦੀ ਸਾਡੀ ਤਿਆਰੀ ਹੈ। ਉਹ ਐਕਸ਼ਨ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਇਹ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਨਿਕਲਾਂਗੇ। ਤੇ ਅਸੀਂ ਉਹ ਨਹੀਂ ਵੀ ਹਾਤ ਹੂਤ ਕਰਤੇ, ਰੌਲਾ ਗੋਲਾ ਜਿਹਾ ਪਾਤਾ ਤੇ ਇੱਕ ਵਾਰੀ ਬੰਨ੍ਹ ਲਾਤਾ ਜੀ, ਬੰਨ੍ਹ ਲਾਤਾ, ਪੁਲਿਸ ਨੇ ਖੁਲ੍ਹਵਾਤਾ, ਉਹ ਨਹੀਂ, ਕਿਉਂਕਿ ਇਹਦੇ ਨਾਲ ਜ਼ਿੰਦਗੀ ਮੌਤ ਦਾ ਸਵਾਲ ਜੁੜਿਆ ਹੋਇਆ। ਸਾਡੀਆਂ ਜ਼ਿੰਦਗੀਆਂ ਜਾ ਰਹੀਆਂ ਨੇ, ਸਾਡੇ ਜਵਾਕ ਮਰ ਰਹੇ ਆ, ਸਾਡੀਆਂ ਨਸਲਾਂ ਫਸਲਾਂ ਤਬਾਹ ਹੋ ਰਹੀਆਂ ਨੇ। ਅਸੀਂ ਇਹਦਾ ਪੱਕੇ ਤੌਰ ਤੇ ਹੱਲ ਚਾਹੁੰਦੇ ਹਾਂ। ਜੇ ਤਾਂ ਅਸੀਂ ਕੋਈ ਉਹੋ ਜਿਹੀ ਕੋਈ ਵਾਹ ਵਾਹ ਖੱਟਣੀ ਹੁੰਦੀ ਤਾਂ ਅਸੀਂ ਕਹਿੰਦੇ ਲਓ ਜੀ ਮਾਰਤਾ ਬੰਨ੍ਹ ਜੀ, ਜਾਂ ਅਸੀਂ ਆ ਗਏ ਜੀ, ਪੁਲਿਸ ਨੇ ਘੇਰ ਲਏ ਜੀ। ਨਹੀਂ, ਅਸੀਂ ਉਹ ਨਹੀਂ ਕੁਝ ਵੀ ਕਰਨਾ। ਅਸੀਂ ਇਹਦੇ ਪੱਕੇ ਕੋਕੇ ਜੜਾਂਗੇ ਤੇ ਕਿਸੇ ਵੀ ਰੂਪ ਦੇ ਵਿੱਚ ਪਾਣੀ ਚਾਹੇ ਧਰਤੀ ਹੇਠਾਂ ਪਾ ਰਹੇ ਹੋਣ। ਆਹ ਹੁਣ ਤੁਹਾਡੇ ਸਾਹਮਣੇ ਆ ਦੇਖੋ, ਹਮੀਰਾ ਜਿਹੜੀ ਫੈਕਟਰੀ ਆ ਸ਼ਰਾਬ ਬਣਾਉਣ ਵਾਲੀ, ਆ ਸਾਡੇ ਕੋਲੇ ਆ ਖੜੇ ਨੇ ਬਾਈ ਜੀ, ਇਹ ਕਪੂਰਥਲੇ ਤੋਂ ਆਏ ਆ। 480 ਫੁੱਟ ਤੱਕ ਇਹਨਾਂ ਨੇ ਜਿਹੜਾ ਪਾਣੀ ਥੱਲੋਂ ਟੈਸਟ ਕਰਾਇਆ, ਸਾਰਾ ਪਾਣੀ ਪੀਣ ਦੇ ਯੋਗ ਹੈ।
ਕੋਈ ਵੀ ਪਾਣੀ 480 ਫੁੱਟ ਤੱਕ ਕਿਸੇ ਪੱਤਣ ਦਾ ਪਾਣੀ ਪੀਣ ਦੇ ਯੋਗ ਨਹੀਂ ਹੈਗਾ। ਇਹ ਇਕੱਲਾ ਸਾਡਾ ਦਰਿਆਵਾਂ ਦਾ ਪਾਣੀ ਨਹੀਂ, ਧਰਤੀ ਹੇਠਾਂ ਵੀ ਜ਼ਹਿਰਾਂ ਪਾਤੀਆਂ, ਕੈਮੀਕਲ ਆ ਗਿਆ, ਯੂਰੇਨੀਅਮ ਆ ਗਿਆ। ਤੇ ਇਸ ਕਰਕੇ ਇਹ ਲੜਾਈ ਬਹੁਤ ਵੱਡੀ ਆ ਵੀ ਅਸੀਂ ਇਕੱਲੇ ਬੁੱਢੇ ਦਰਿਆ ਦੀ ਗੱਲ ਨਹੀਂ ਕਰਨੀ, ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਇਹ ਧਰਤੀ ਹੇਠਾਂ ਵੀ ਤੇ ਵੱਖ-ਵੱਖ ਥਾਵਾਂ ਦੇ ਉੱਤੇ ਦਰਿਆਵਾਂ 'ਚ, ਨਹਿਰਾਂ 'ਚ, ਕੱਸੀਆਂ ਸੂਇਆਂ ਦੇ ਵਿੱਚ ਵੀ ਪਾਣੀ ਪੈਣ ਤੋਂ ਰੋਕਣਾ ਹੈ ਤੇ ਪੱਕੇ ਤੌਰ ਤੇ ਰੋਕਣਾ ਹੈ। ਇਹ ਨਹੀਂ ਵੀ ਇੱਕ ਵਾਰੀ ਲਾਲਾ ਲਾ ਕਰਕੇ ਹੀ ਨਿਕਲ ਗਏ ਤੇ ਪਰਨਾਲਾ ਉੱਥੇ ਹੀ ਖੜ੍ਹਾ, ਕੰਮ ਉਵੇਂ ਹੀ ਚੱਲੀ ਜਾਂਦਾ। ਉਹ ਬੰਨ੍ਹ ਇੱਕ ਵਾਰੀ ਪਹਿਲਾਂ ਵੀ ਮਾਰਿਆ ਸੀ ਕਿਸੇ ਨੇ, ਪਰ ਉਹਦਾ ਹੱਲ ਨਹੀਂ ਕੋਈ ਹੋਇਆ। ਉਹ ਪੁਲਿਸ ਨੇ ਆ ਕੇ ਖੋਲ੍ਹਤਾ ਤੇ ਕੰਮ ਚੱਲ ਪਿਆ ਸੀ। ਉਹ ਕੰਮ ਨਹੀਂ ਚਾਹੁੰਦੇ ਅਸੀਂ। ਪੱਕੇ ਤੌਰ ਤੇ ਇਹ ਜ਼ਹਿਰਾਂ ਬੰਦ ਕਰਾਂਗੇ ਤੇ ਹਰ ਹਾਲ ਕਰਾਂਗੇ। ਜਿਹੜੀ ਗੱਲ ਜ਼ਬਾਨ ਚੋਂ ਕੱਢਤੀ ਉਹ ਪੁਗਾ ਕੇ ਹਟਾਂਗੇ, ਕਿਉਂਕਿ ਪੰਜਾਬ ਦੀਆਂ ਨਸਲਾਂ ਦਾ ਸਵਾਲ ਹੈ। ਉਹਦੇ ਲਈ ਜਿਹੜਾ ਮਰਜ਼ੀ ਸਾਨੂੰ ਇੱਥੇ ਹਰਜਾਨਾ ਭੁਗਤਣਾ ਪੈ ਜੇ, ਨੁਕਸਾਨ ਝੱਲਣਾ ਪੈ ਜੇ, ਉਹਦੇ ਲਈ ਅਸੀਂ ਤਿਆਰ ਹਾਂ।
ਬਾਈ, ਇਸ ਤਰੀਕੇ ਨਾਲ ਅੱਜ ਤੁਸੀਂ ਪਹੁੰਚੇ, ਸੈਮੀਨਾਰ ਕਰਾਇਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ, ਆਮ ਆਦਮੀ ਪਾਰਟੀ ਦੇ ਨਹੀਂ ਆਏ, ਫਿਰ ਉਹ ਤੁਹਾਨੂੰ ਸੀਰੀਅਸ ਨਹੀਂ ਲੈ ਰਹੇ ਤਾਂ ਕਰਕੇ ਨਹੀਂ ਆਏ ਜਾਂ ਫਿਰ ਉਸ ਦੇ ਵਿੱਚ ਹੋਰ ਗੱਲ ਹੈ?
ਨਹੀਂ, ਦਰਅਸਲ ਕੀ ਹੁੰਦਾ, ਇਹ ਐਂ ਹੁੰਦਾ ਜਦੋਂ ਸਰਕਾਰਾਂ, ਕੋਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ, ਇਹ ਬੈਠੇ ਹੁੰਦੇ ਸੀ ਉਦੋਂ ਆਹ ਅਖੌਤੀ ਜਿਹੜੇ ਇਨਕਲਾਬੀ ਨੇ, ਇਹ ਉਦੋਂ ਭਗਵੰਤ ਮਾਨ ਜੀ ਇੱਥੇ ਉਦੋਂ ਫੱਟੀਆਂ ਲੈ ਲੈ, ਤਖਤੀਆਂ ਲੈ ਲੈ, ਧਰਨਿਆਂ 'ਚ ਵੀ ਆ ਕੇ ਬਹਿ ਜਾਂਦੇ ਸੀ। ਉਦੋਂ ਸਾਡੇ ਨਾਲ ਬੁੱਢੇ ਦਰਿਆ ਤੇ ਖੜ੍ਹ ਕੇ ਵੀਡੀਓ ਵੀ ਪਾ ਦਿੰਦੇ ਸੀ ਜ਼ਹਿਰ ਪਾਈ ਜਾ ਰਹੀ ਹੈ। ਕੁਲਤਾਰ ਸੰਧਵਾਂ ਕਈ ਸਾਲ ਜਾਂਦੇ ਵੀ ਰਹੇ ਆ। ਹੁਣ ਸਰਕਾਰ ਆਉਂਦੇ ਹੀ ਅੱਖਾਂ ਫੇਰ ਜਾਂਦੇ ਨੇ। ਇਹ ਸਾਰਿਆਂ ਨਾਲ ਹੀ ਇਹ ਹੁੰਦਾ, ਇਹ ਸਾਰੇ ਹੀ ਐਂ ਕਰਦੇ ਨੇ, ਕੋਈ ਨਵੀਂ ਨਹੀਂ ਗੱਲ ਹੈਗੀ ਵੀ ਉਹ ਆਏ ਨਹੀਂ। ਕੱਲ੍ਹ ਨੂੰ ਜਦੋਂ ਕਦੇ ਪਿੱਛੇ ਹਟ ਕੇ ਲੋਕਾਂ ਨੇ ਲਾਹ ਕੇ ਉਹ ਮਾਰੇ, ਫਿਰ ਉਹ ਵੀ ਇੱਥੇ ਬੈਠੇ ਹੋਣਗੇ, ਪਰ ਜਿਹਦੀ ਸਰਕਾਰ ਹੋਈ ਉਹਨੇ ਨਹੀਂ ਹੋਣਾ। ਸੋ ਇਹ ਬਦਕਿਸਮਤੀ ਆ ਪੰਜਾਬ ਦੀ ਕਿ ਮੈਂ ਪਹਿਲਾਂ ਵੀ ਇਹ ਸਵਾਲ ਉਠਾਇਆ ਸੀਗਾ ਵੀ ਸਾਡੇ ਸਿਆਸੀ ਬੰਦਿਆਂ ਨੂੰ ਪੰਜਾਬ ਉਦੋਂ ਚੇਤੇ ਆਉਂਦਾ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ। ਚੰਡੀਗੜ੍ਹ ਦੇ ਮਸਲੇ, ਪਾਣੀਆਂ ਦੇ ਮਸਲੇ, ਬੋਲੀਆਂ ਦੇ ਮਸਲੇ, ਜੋ ਮਸਲੇ ਨੇ ਪੰਜਾਬ ਦੇ ਮੁੱਦੇ ਨੇ, ਉਦੋਂ ਚੇਤੇ ਕਰਦੇ ਨੇ। ਫੈਡਰਲ ਢਾਂਚੇ ਦੀ ਗੱਲ ਉਦੋਂ ਕਰਦੇ ਨੇ। ਅੱਜ ਬਹੁਤ ਗੱਲਾਂ ਬਹੁਤ ਸਿਆਣੀਆਂ ਸਿਆਣੀਆਂ ਤੇ ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ ਸਾਰੇ ਵਿਰੋਧੀ ਧਿਰਾਂ ਦੇ ਨੇਤਾ ਜਿਹੜੇ ਸੀਗੇ ਆਏ ਇੱਥੇ। ਸਰਕਾਰ 'ਚ ਹੁੰਦੇ ਕੀ ਸੱਪ ਸੁੰਘ ਜਾਂਦਾ। ਇੱਕ ਨੌਜਵਾਨ ਮੁੰਡਾ ਸੱਥ ਤੋਂ, ਜਥੇਬੰਦੀ ਤੋਂ, ਉਹਨੇ ਸਵਾਲ ਵੀ ਕੀਤਾ ਵੀ ਤੁਸੀਂ ਸਰਕਾਰ ਨੂੰ ਹੰਢਾਇਆ, ਤੁਸੀਂ ਸੱਤਾ ਦਾ ਸੁੱਖ ਮਾਣਿਆ, ਤੁਸੀਂ ਸਰਕਾਰਾਂ 'ਚ ਰਹੇ ਹੋ, ਵੱਖ-ਵੱਖ ਸਮੇਂ 'ਚ ਰਾਜ ਸਭਾ, ਲੋਕ ਸਭਾ ਮੈਂਬਰ ਰਹੇ ਹੋ, ਮੰਤਰੀ ਰਹੇ ਹੋ, ਮੁੱਖ ਮੰਤਰੀ ਵੀ ਤੁਹਾਡੇ ਰਹੇ, ਉਦੋਂ ਤੁਸੀਂ ਕੀ ਕੀਤਾ? ਤੁਸੀਂ ਕਿਸੇ ਨੇ 5 ਸਾਲ, ਕਿਸੇ ਨੇ 10, ਕਿਸੇ ਨੇ 20 ਸਾਲ ਸਰਕਾਰ 'ਚ ਰਿਹਾ, ਉਦੋਂ ਕਿਉਂ ਨਹੀਂ ਕਰਦੇ? ਸੋ ਸਵਾਲ ਇਹ ਸਭ ਤੋਂ ਵੱਡਾ ਦੁਖਾਂਤ ਪੰਜਾਬ ਦਾ ਇਹੀ ਬਣ ਗਿਆ ਵੀ ਜਦੋਂ ਸਰਕਾਰ ਨਹੀਂ ਹੁੰਦੀ ਉਦੋਂ ਵਿਰੋਧੀ ਧਿਰ ਤੇ ਇਲਜ਼ਾਮ ਕਿਵੇਂ ਲਾਉਣੇ ਆ, ਤੇ ਜਦੋਂ ਸਰਕਾਰ 'ਚ ਆ ਗਏ ਉਦੋਂ ਫਿਰ ਉਹੀ ਕੰਮ ਉਹ ਕਰਦੇ ਆ ਜਿਹੜੇ ਪਹਿਲਾਂ ਵਿਰੋਧੀ ਕਰਦੇ ਹੁੰਦੇ ਆ। ਪਰ ਅੱਜ ਮਸਲਾ ਇਹ ਆ ਵੀ ਅੱਜ ਮਸਲਾ ਇਹ ਦੂਸ਼ਣਬਾਜ਼ੀ ਦਾ ਨਹੀਂ ਆ, ਫਲਾਨਾ ਮਾੜਾ ਫਲਾਨਾ ਚੰਗਾ। ਅੱਜ ਮਸਲਾ ਸਾਨੂੰ ਸਿਰ ਜੋੜ ਕੇ ਸੱਚੀ ਮੁੱਚੀ ਪੰਜਾਬ ਨੂੰ ਬਚਾਉਣ ਦੀ ਲੋੜ ਆ। ਅੱਜ ਜਿਹੜੇ ਪਿੰਡਾਂ 'ਚ ਅਸੀਂ ਗਏ ਆ, ਉਹ 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋਇਆ ਪਿਆ ਇੱਕ ਪਿੰਡ 'ਚ।
ਇਹ ਮਸਲਾ ਬਹੁਤ ਗੰਭੀਰ ਹੈ। ਜੇ ਮੈਂ ਇੱਥੇ ਅੰਦਰ ਵੀ ਸਵਾਲ ਕੀਤਾ ਸੀ ਵੀ ਜੇ ਪੰਜਾਬ ਨਾ ਜਿਉਂਦਾ ਰਿਹਾ, ਲੋਕ ਨਾ ਜਿਉਂਦੇ ਰਹੇ, ਤੁਹਾਡੀਆਂ ਕੁਰਸੀਆਂ, ਤੁਹਾਡੀਆਂ ਸਿਆਸਤਾਂ ਕਿੱਥੋਂ ਜਿਉਂਦੀਆਂ ਰਹਿਣਗੀਆਂ? ਲੋਕਾਂ ਦੇ ਸਿਰ ਤੇ ਹੀ ਹੈ ਨਾ।
ਅਲਟੀਮੇਟ ਦਿੱਤਾ ਇਸ ਸਰਕਾਰ ਨੂੰ, ਤੁਹਾਡੇ ਤੱਕ ਪਹੁੰਚ ਕੀਤੀ, ਉਹਨਾਂ ਨੇ ਕਿਹਾ ਕਿ ਤੁਸੀਂ ਕੱਲ ਦਾ ਪ੍ਰੋਗਰਾਮ ਬੰਦ
ਨਹੀਂ, ਸਰਕਾਰ ਇੰਨਾ ਹੰਕਾਰ ਹੈ ਇਹਨਾਂ ਬੰਦਿਆਂ 'ਚ ਜਾਂ ਮੁੱਖ ਮੰਤਰੀ ਦੇ ਵਿੱਚ ਜਾਂ ਇਸ ਸਰਕਾਰ 'ਚ ਕਿ ਉਹਦਾ ਗੱਲ ਕਰਨ ਨੂੰ ਤਿਆਰ ਨਹੀਂ, ਗੱਲ ਕਰਨ ਨੂੰ ਤਿਆਰ ਨਹੀਂ। ਲੁਧਿਆਣੇ ਕਿੱਡਾ ਵੱਡਾ ਇਕੱਠ ਹੋਇਆ, ਉਦੋਂ ਬਾਅਦ ਵੀ ਕੋਈ ਇਹਨਾਂ ਦੇ ਸਿਹਤ ਤੇ ਅਸਰ ਨਹੀਂ ਹੋਇਆ। ਉਹ ਲਗਾਤਾਰ ਰੌਲਾ ਪੈ ਰਿਹਾ, ਕੋਈ ਸਿਹਤ ਤੇ ਅਸਰ ਨਹੀਂ। ਇੱਥੇ ਪੰਜਾਬ ਦਾ ਮੁੱਖ ਮੰਤਰੀ ਹੈ, ਵਿਧਾਨ ਸਭਾ 'ਚ ਬਾਜਵੇ ਨੂੰ ਤੇਰੀ ਪਜਾਮੀ ਭੀੜੀ ਆ, ਤੇਰੀ ਪਜਾਮੀ ਖੁੱਲੀ ਆ, ਤੂੰ ਤਾਂ ਮੁੱਖ ਮੰਤਰੀ ਨਹੀਂ ਬਣ ਸਕਦਾ। ਯਾਰ ਮੈਂ ਕਹਿੰਦਾ ਨਚਾਰਖਾਨਾ ਬਣਾਤਾ ਵਿਧਾਨ ਸਭਾ ਨੂੰ। ਉੱਥੇ ਆਹ ਇਲਜ਼ਾਮਬਾਜ਼ੀਆਂ ਹੁੰਦੀਆਂ ਜਾਂ ਚੁਟਕਲੇ ਹੁੰਦੇ ਜਾਂ ਕਹਾਣੀਆਂ ਹੁੰਦੀਆਂ ਨੇ, ਕੋਈ ਮੁੱਦੇ ਦੀ ਗੱਲ ਹੋਈ? ਆਹ 2-3 ਦਿਨ ਦਾ ਸੈਸ਼ਨ ਚੱਲਿਆ, ਇੱਕ ਦਿਨ ਲੰਘ ਗਿਆ ਸ਼ਰਧਾਂਜਲੀਆਂ 'ਚ, 2 ਦਿਨ ਲੰਘ ਗਏ ਆਹ ਦੂਸ਼ਣਬਾਜ਼ੀਆਂ 'ਚ, ਕਿਹੜੇ ਮੁੱਦੇ ਦੀ ਗੱਲ ਹੋਈ ਆ? ਆਪ ਹੀ ਪੰਜਾਬ ਦਾ ਮੁੱਖ ਮੰਤਰੀ ਬੋਲੀ ਜਾਂਦਾ ਕਿ ਦੇਖੋ ਜੀ, ਮੈਂ ਫਲਾਣੇ ਤੇਜੇ ਰਹੇਲੇ ਪਿੰਡ ਗਿਆ ਜੀ, ਮੈਂ ਭੈਣੀ ਗਿਆ ਜੀ, ਮੈਂ ਰੇਤੇ ਵਾਲੀ ਫਲਾਨੀ ਭੈਣੀ ਗਿਆ ਜੀ, ਉੱਥੇ ਲੋਕ ਮਰਦੇ ਨੇ, ਵੀਲ ਚੇਅਰਾਂ ਲੋਕਾਂ ਕੋਲੇ, ਤੇ ਹੱਲ ਕਿਹਦੇ ਕੋਲੇ ਹੈ? ਤੂੰ ਤਾਂ ਐਂ ਗੱਲਾਂ ਕਰਦਾ ਜਿਵੇਂ ਵਿਰੋਧੀ ਧਿਰ ਦਾ ਨੇਤਾ ਹੁੰਦਾ ਜਾਂ ਕੋਈ ਵਿਰੋਧੀ ਧਿਰ ਦਾ ਕੋਈ ਐਮਐਲਏ ਹੁੰਦਾ। ਤੂੰ ਮੁੱਖ ਮੰਤਰੀ ਆ ਯਾਰ, ਇਹ ਜ਼ਹਿਰ ਪੈਣੀ ਰੋਕਣੀ ਕਿਹਨੇ ਹੈ? ਇਹ ਤੇਰੀ ਜ਼ਿੰਮੇਵਾਰੀ ਆ। ਪਰ ਅੱਜ ਵੀ ਤੂੰ ਵਿਰੋਧੀਆਂ ਦੇ ਤੰਜ ਕੱਸੀ ਜਾਂਦਾ, ਤੂੰ ਚੁਟਕਲੇ ਸੁਣਾ ਕੇ ਲੰਘ ਜਾਂਦਾ। ਹੁਣ ਕੱਲ ਨਹੀਂ ਇੱਥੇ ਉਹ ਕੇਜਰੀਵਾਲ ਛੱਡਿਆ, ਉਹ ਤੀਰ ਜਿਹਾ ਛੱਡੀ ਜਾਂਦਾ, ਉਹ ਜਿਹੜਾ ਛੱਡਦਾ ਹੁੰਦਾ ਇੰਜ ਕਰਕੇ, ਉਹ ਤੇ ਵੀ ਮੈਂ ਗੱਲ ਕਰ ਲੈਣੀ ਚਾਹੁੰਦਾ। ਮੈਂ ਪੁੱਛਣਾ ਚਾਹੁੰਦਾ, ਇਹ ਐ ਭੰਗੜੇ ਪਾ ਰਹੇ ਆ, ਲੱਡੂ ਵੰਡਦੇ ਆ, ਢੋਲ ਵਜਾਈ ਜਾਂਦੇ ਆ, ਕਾਹਦੀ ਖੁਸ਼ੀ ਆ? ਸ਼ਰਾਬ ਦੇ ਬਹੁਤ ਵੱਡੇ ਘੁਟਾਲੇ ਦੇ ਵਿੱਚੋਂ ਕੇਜਰੀਵਾਲ ਬਾਹਰ ਆਇਆ, ਐਦਾ ਤੇ ਆਸ਼ੂ ਵੀ ਬਾਹਰ ਆ ਗਿਆ, ਮਜੀਠੀਆ ਵੀ ਜ਼ਮਾਨਤ ਤੇ ਬਾਹਰ ਆ ਗਿਆ, ਚੋਰ ਵੀ ਬਾਹਰ ਆ ਜਾਂਦੇ ਆ, ਸਮਗਲਰ ਵੀ ਬਾਹਰ ਆ ਜਾਂਦੇ ਆ। ਕਿੰਨੇ ਬੰਦੇ ਇੱਥੇ ਪਹਿਲਾਂ ਬਾਹਰ ਆ ਗਏ, ਫਿਰ ਉਹ ਬਰੀ, ਉਹ ਪਾਕ ਸਾਫ ਬਰੀ ਹੋ ਗਏ, ਉਹ ਉਹਨਾਂ ਦੇ ਕੋਈ ਇਲਜ਼ਾਮ ਨਹੀਂ, ਉਹਨਾਂ ਨੂੰ ਕਿਉਂ ਨਿੰਦੀ ਜਾਂਦੇ ਹੋ ਫਿਰ? ਤੁਹਾਡੇ ਬੰਦੇ ਨੂੰ ਜ਼ਮਾਨਤ ਹੀ ਮਿਲੀ ਆ, 7 ਮਹੀਨਿਆਂ ਬਾਅਦ ਮਿਲੀ ਆ। ਅੱਜ ਉਹ ਪਾਕ ਸਾਫ ਹੋ ਗਿਆ, ਉਹ ਬਰੀ ਹੋ ਗਿਆ ਲੋਕਾਂ 'ਚ। ਸੋ ਉਹਨੂੰ ਐਂ ਸੈਲੀਬ੍ਰੇਟ ਕਰ ਰਹੇ ਆ ਜਿਵੇਂ ਬਹੁਤ ਵੱਡਾ ਕੋਈ ਪਤਾ ਨਹੀਂ ਕਿੱਡੀ ਕੁ ਜੰਗ ਜਿੱਤ ਕੇ ਆਇਆ ਹੁੰਦਾ। ਕਰਪਸ਼ਨ ਕੀਤੀ ਆ, ਚੋਰ ਆ, ਜ਼ਮਾਨਤ ਤੇ ਬਾਹਰ ਆਇਆ, ਟ੍ਰਾਇਲ ਚੱਲਣਾ ਹੈ, ਕੇਸ ਸ਼ੁਰੂ ਹੋਣਾ ਹੈ, ਗਵਾਹੀਆਂ ਹੋਣੀਆਂ, ਜਦੋਂ ਉਦੋਂ ਜਾਏਗਾ ਸਜ਼ਾ ਹੋਊਗੀ, ਬਰੀ ਹੋਊਗਾ, ਉਦੋਂ ਗੱਲ ਕਰਿਓ। ਪਰ ਇਹ ਮੈਂ ਬਹੁਤ ਵਾਰੀ ਕਹਿਣਾ ਕਿ ਇਹ ਸਭ ਤੋਂ ਮਾੜਾ ਤੇ ਨਿਖਿੱਧ ਮੁੱਖ ਮੰਤਰੀ ਸਾਬਤ ਹੋਊਗਾ। ਹੁਣ ਸੈਂਟਰ ਨੂੰ ਕਹੀ ਜਾਂਦਾ ਕਿ ਕਰਜ਼ੇ ਦੀ ਹੱਦ ਹੋਰ ਵਧਾਓ ਜੀ। ਇਹਦਾ ਕਹਿੰਦਾ ਪੰਜਾਬ ਦੇ ਖਜ਼ਾਨੇ 'ਚ ਪੈਸੇ ਹੀ ਬਹੁਤ ਹੈ, ਤੇ ਫਿਰ ਸੈਂਟਰ ਤੋਂ ਕਰਜ਼ਾ ਕਿਉਂ ਭੀਖ ਮੰਗੀ ਜਾਂਦਾ? ਕਿਉਂ ਝੋਲੀ ਅੱਡੀ ਅੱਡੀ ਖੜਾ ਉਹਨਾਂ ਦੇ ਅੱਗੇ? ਯਾਨੀ ਇਹ ਤਬਾਹੀ ਵੱਲ ਲਿਜਾ ਰਿਹਾ ਪੰਜਾਬ ਨੂੰ ਕੁੱਲ ਮਿਲਾ ਕੇ। ਤੇ ਜਿਹੜਾ ਕਰਜ਼ਾ ਵੀ ਚੱਕ ਰਿਹਾ ਉਹ ਪੰਜਾਬ ਦੇ ਵਿਕਾਸ ਤੇ ਨਹੀਂ, ਲੋਕਾਂ ਦੇ ਵਿਕਾਸ ਤੇ ਨਹੀਂ, ਉਹ ਉਡਾਈ ਤੁਰੇ ਜਾਂਦੇ ਆ।
ਇਸ ਤੋਂ ਹਟ ਕੇ ਥੋੜਾ ਇੱਕ ਸਵਾਲ ਕਰਾਂਗੇ।
ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਸੀਗਾ ਸੀਆਈਏ ਸਟਾਫ ਖਰੜ ਦੇ ਵਿੱਚ, ਉੱਥੇ ਕੱਲ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਖਤੀ ਕੀਤੀ ਕਿ ਤੁਸੀਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਕੀਤੀ। ਜਿਹੜੀ ਰਿਪੋਰਟ ਹੁਣ ਤੱਕ ਪਹੁੰਚੀ ਹੈ, ਸਿੱਟ ਨੇ ਪਹੁੰਚਾਈ ਹੈ, ਉੱਤੇ ਡੀਜੀਪੀ ਸਾਹਿਬ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਕਾਰਵਾਈ ਕਿਉਂ ਨਹੀਂ ਕੀਤੀ। ਤੁਸੀਂ ਕਿਵੇਂ ਦੇਖਦੇ ਹੋ?
ਖਰੜ ਸੀਆਈਏ ਸਟਾਫ ਦੇ ਵਿੱਚ ਇੰਟਰਵਿਊ ਹੁੰਦੀ ਹੈ, ਡੀਐਸਪੀ, ਐਸਪੀ, ਜ਼ਿਲ੍ਹੇ ਦਾ ਐਸਐਸਪੀ, ਸੀਆਈਏ ਇੰਚਾਰਜ, ਸਾਰੇ ਬੰਦੇ ਜ਼ਿੰਮੇਵਾਰ ਹੈ ਕਿ ਨਹੀਂ ਹੈ? ਕਿਹਨੇ ਕਰਾਈ, ਕਿਹਦੇ ਕਮਰੇ 'ਚ ਹੋਈ, ਕਿਹਦੇ ਦਫ਼ਤਰ 'ਚ ਹੋਈ ਹੈ, ਕਿਹਨੇ ਪਰਦਾ ਲਾਇਆ, ਇਹਦਾ ਗੱਲਾਂ ਸਾਰੀਆਂ ਬਾਹਰ ਆ ਚੁੱਕੀਆਂ ਨੇ। ਕਿਹਨੇ ਮੋਬਾਈਲ ਮੁਹੱਈਆ ਕਰਾਇਆ ਉਹਨੂੰ? ਇਹ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਕਿ ਤੁਹਾਨੂੰ ਆਹ ਨੰਬਰ ਦਿੱਤਾ, ਫੋਨ ਕਰ ਦਿਓ, ਨਾਲ ਦੀ ਨਾਲ ਜਿਹੜਾ ਦੋਸ਼ੀ ਉਹ ਟੰਗ ਦਿਆਂਗੇ। ਉਹਦਾ ਸਿੱਟ ਨੇ ਇਹਨਾਂ ਦੀ ਬਣਾਈ, ਹਾਈ ਕੋਰਟ ਦੀ ਬਣਾਈ ਉਹ ਸਿੱਟ ਨੇ ਗੱਲਾਂ ਸਾਰੀਆਂ ਸਾਹਮਣੇ ਲਿਆਤੀਆਂ ਵੀ ਫਲਾਨੇ ਫਲਾਨੇ ਬੰਦੇ 'ਚ ਜ਼ਿੰਮੇਵਾਰ ਹੈ। ਕਿਸੇ ਤੇ ਕਾਰਵਾਈ ਕਿਉਂ ਨਹੀਂ ਹੋਈ ਜੀ? ਕਿਉਂ ਨਹੀਂ ਕਰ ਰਹੇ? ਉਹ ਜਿਵੇਂ ਡਰਾਮਾ ਜਿਹਾ ਇੱਕ ਰਚਿਆ ਸੀਗਾ ਇਹਨਾਂ ਨੇ ਮਾਨਸਾ, ਉਹ ਇੱਕ ਆਪਦਾ ਮੰਤਰੀ ਫੜ ਲਿਆ ਸੀ, ਪਤਾ ਨਹੀਂ ਝੂਠਾ ਸੀ ਕਿ ਸੱਚਾ ਸੀ ਕੀ ਸੀ। ਹੁਣ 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 ਦੁੱਧ ਧੋਤਾ ਹੋ ਗਿਆ। ਹੁਣ ਉਹ ਭਗਵੰਤ ਮਾਨ ਦੇ ਨਾਲ ਬੈਠਾ ਚਾਹ ਪੀਂਦਾ ਹੁੰਦਾ। ਇਹ ਤਾਂ ਕਹਿੰਦੇ ਬੰਦੇ ਬਹੁਤ ਵੱਡਾ ਕਰਪਟ ਆ, ਸਿੰਗਲੇ ਦੀ ਗੱਲ ਕਰਦੇ ਸੀ ਮਾਨਸਾ ਵਾਲੇ ਦੀ। ਸੋ ਇਹ ਪਤਾ ਨਹੀਂ ਕਿੱਧਰ ਨੂੰ ਲੋਕਾਂ ਨੂੰ ਤੋਰੀ ਫਿਰਦਾ ਐਵੇਂ। ਨੌਕਰੀਆਂ ਮੈਂ ਇੰਨੀਆਂ ਦੇ ਦਿੱਤੀਆਂ। ਅਸੀਂ ਵਾਰੀ-ਵਾਰੀ ਕਹਿੰਦੇ ਵੀ ਤੂੰ ਜਿੰਨੀਆਂ ਨਾਲ ਅੰਕੜਾ ਪੇਸ਼ ਕਰ, ਦੱਸ ਇੰਨੀਆਂ ਨੌਕਰੀਆਂ ਦਿੱਤੀਆਂ, ਲਿਆ ਸਾਹਮਣੇ ਲੋਕਾਂ ਦੇ। ਐਵੇਂ ਬੋਰਡ ਲਵਾਈ ਜਾਂਦਾ ਇੱਥੇ, ਮੈਂ 48,000 ਨੌਕਰੀ ਦਿੱਤੀ, ਮੈਂ 50,000 ਨੌਕਰੀ ਦੇਤੀ। ਸੋ ਇਹਦੇ ਕੋਲ ਇੱਕੋ ਹੀ ਮੁੱਦਾ, ਉਹਨੂੰ ਉਲਝਾ ਦਿੰਦਾ ਉਹ। ਅੱਛਾ, ਮੀਡੀਆ ਖਰੀਦਿਆ ਹੋਇਆ। ਮੈਂ ਇਹ ਹੁਣ ਇਹ ਜਦੋਂ ਇਹਨਾਂ ਨੂੰ ਬੜੀ ਤਕਲੀਫ ਹੁੰਦੀ ਹੈ ਕੌਲੀ ਚੱਟ ਮੀਡੀਆ ਨੂੰ, ਜਿਹੜਾ ਜੁੱਤੀਆਂ ਚੱਟਦਾ ਅੱਜ ਭਗਵੰਤ ਦੀਆਂ, ਬੋਟੀਆਂ ਚੱਕਦਾ, ਸੱਟੀਆਂ ਹੋਈਆਂ। ਕਿੱਡਾ ਗੰਭੀਰ ਮੁੱਦਾ ਅੱਜ, ਸਾਰੇ ਮੀਡੀਆ ਨੂੰ ਸੁਨੇਹਾ ਭੇਜਿਆ, ਕਿਉਂ ਨਹੀਂ ਆਏ ਬਾਈ? ਇੱਥੇ ਲਾ ਲਾ ਐਡਾਂ, ਮਾੜਾ ਮੋਟਾ ਛਿੱਕ ਵੀ ਮਾਰਦੇ ਕੇਜਰੀਵਾਲ, ਮਾੜਾ ਮੋਟਾ ਭਗਵੰਤ ਮਾਨ ਕੋਈ ਕੋਈ ਆ ਤੀਰ ਜਿਹਾ ਚਲਾ ਦੇ, ਐਂ ਚਲਾਉਂਦੇ ਆ ਫੋਟੋਆਂ ਵੀਡੀਓ। ਐਡਾ ਘੱਟੋ ਘੱਟ ਐਡੇ ਬੇਗੈਰਤ ਨਾ ਬਣੋ, ਇਹ ਸੋਡਾ ਵੀ ਫਰਜ਼ ਬਣਦਾ। ਪਾਣੀ ਦਾ ਮੁੱਦਾ ਬਹੁਤ ਗੰਭੀਰ ਮੁੱਦਾ। ਅੱਜ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਇੱਥੇ ਆਏ ਆ, ਸੁਨੇਹਾ ਬਕਾਇਦਾ ਤੌਰ ਤੇ ਮੀਡੀਆ ਨੂੰ ਭੇਜਿਆ, ਨਹੀਂ ਆਏ। ਪਤਾ ਸੀਗਾ ਸਰਕਾਰ ਦਾ ਕੋਈ ਨੁਮਾਇੰਦਾ ਉੱਪਰੋਂ ਫੋਨ ਆ ਜਾਂਦਾ। ਜਿੱਦਾਂ ਸਾਡਾ ਲੁਧਿਆਣੇ ਇਕੱਠ ਸੀਗਾ, ਉਸ ਦਿਨ ਕਈ ਚੈਨਲਾਂ ਨੇ ਸਾਡੇ ਉੱਥੋਂ ਇਕੱਠ ਵਾਲਾ ਵੀਡੀਓ ਚਲਾਤੀਆਂ। ਇਹਨਾਂ ਨੂੰ ਫੋਨ ਆਏ, ਡਿਲੀਟ ਕਰ ਗਏ। ਫਿਰ ਇਹ ਕਹਿਣਗੇ ਅਸੀਂ ਬੜੇ ਧਾਕੜ ਪੱਤਰਕਾਰ ਆ, ਅਸੀਂ ਬੜੇ ਨਿਰਪੱਖ ਪੱਤਰਕਾਰ ਆ, ਅਸੀਂ ਬੜੇ ਘੈਂਟ ਪੱਤਰਕਾਰ ਆ। ਟੱਟੂ ਦੇ ਘੈਂਟ ਹੋ, ਜੁੱਤੀਆਂ ਚੜਦੇ ਹੋ ਜਾ ਕੇ ਤੁਸੀਂ ਸਰਕਾਰਾਂ ਦੀਆਂ, ਪੈਸੇ ਪਿੱਛੇ ਐ ਪੂਛ ਲਾਉਂਦੇ ਫਿਰਦੇ ਕੁੱਤੇ ਵਾਂਗੂ। ਕਾਹਦੇ ਮੀਡੀਆ ਤੁਸੀਂ ਯਾਰ? ਆ ਕਿੱਡਾ ਵੱਡਾ ਮੁੱਦਾ ਪਾਣੀਆਂ ਦਾ ਤੇ ਹੋਰ ਕਿੱਡੇ ਵੱਡੇ ਮੁੱਦੇ ਆ। ਕਿਹੜਾ ਕਿਹੜਾ ਅਖਬਾਰ ਆ, ਇੱਕ ਅੱਧੇ ਅਖਬਾਰ ਨੂੰ ਛੱਡ ਕੇ, ਤੇ ਕਿਹੜਾ ਚੈਨਲ ਆ ਜਿਹੜੇ ਸੋਡੇ ਵਰਗੇ ਕੋਈ ਮਾੜੇ ਮੋਟੇ ਭਾਵਾਂ ਚਲਾ ਦੇਣ? ਨਹੀਂ ਐ ਸੋਨੂੰ ਵੀ ਉਹ ਇਹਨਾਂ ਦਾ ਕੀ ਆਦਲ ਆਦਲ ਅੱਜ ਕੱਲ੍ਹ ਦੇਖਦਾ ਜਿਹੜਾ ਸਾਰਾ ਮੀਡੀਆ। ਹੁਣ ਆਜੂ ਫੋਨ ਵੀ ਨਹੀਂ, ਆਹ ਨਹੀਂ ਚਲਾਉਣਾ ਬੰਦਾ, ਇਹਨੂੰ ਕੱਟ ਦਿਓ।
ਕਹਿੰਦੇ ਜੀ, ਅੱਜ ਵੀ ਇੱਥੇ ਗੱਲ ਨਿਕਲੀ ਆਈ ਕਿ ਬਿਊਰੋਕ੍ਰੇਸੀ ਹਾਵੀ ਆ ਜਿਹੜੀ ਰਾਜਨੀਤੀ ਹੈ ਜਾਂ
ਇਹਦਾ ਕੋਈ ਦੋ ਰਾਵਾਂ ਨਹੀਂ ਹੈਗਾ। ਦੇਖ, ਜਿਹੜਾ ਬਿਊਰੋਕਰੇਟ ਆ, ਜਿਹੜਾ ਅਫਸਰਸ਼ਾਹੀ ਆ, ਉਹ ਪਹਿਲਾਂ ਤੋਂ ਹੀ ਭਾਰੂ ਰਹੀ ਆ। ਨੀਤੀਆਂ ਬਣਾਉਣ 'ਚ, ਕਰਪਸ਼ਨ ਕਰਨ 'ਚ, ਜੋ ਪੰਜਾਬ ਦਾ ਨੁਕਸਾਨ ਕੀਤਾ, ਬੇੜਾ ਬਿਠਾਇਆ, ਉਹ ਇਹਨਾਂ ਨੇ ਬਿਠਾਇਆ। ਪਰ ਯਾਰ ਉਹ ਮੇਰੀ ਗੱਲ ਸੁਣ, ਫਿਰ ਤੁਸੀਂ ਕਾਹਦੇ ਮੁੱਖ ਮੰਤਰੀ ਹੋ? ਜੇ ਤੁਹਾਨੂੰ ਇੱਕ IAS, ਇੱਕ IPS ਆ ਕੇ ਇਹ ਸਲਾਹ ਦਿੰਦਾ, ਤੁਸੀਂ ਉਹਦੇ ਮੁਤਾਬਕ ਚੱਲਦੇ ਹੋ, ਤੁਸੀਂ ਕਾਹਦੇ ਮੁੱਖ ਮੰਤਰੀ ਹੋ ਫਿਰ? ਤੁਸੀਂ ਉਹੀ ਬਿਨਾਂ ਗੱਲ ਤੋਂ ਤੁਰੇ ਫਿਰਦੇ ਹੋ, ਤੁਹਾਡੀ ਕੋਈ ਸਮਝ ਹੈ ਨਹੀਂ। ਇਹ ਤਾਂ ਕੋਈ ਗੱਲ, ਜੇ 100% ਦੇ ਵਿੱਚੋਂ 70-80% ਦਾ ਕਰਪਸ਼ਨ ਜਾਂ ਮਾੜਾ ਕੰਮ ਬਿਊਰੋਕਰੇਟ ਕਰਦਾ, ਤੁਹਾਡਾ ਵੀ ਨਾਲ ਹਿੱਸਾ ਹੁੰਦਾ। ਤੇ ਇਹ ਗੱਲਾਂ ਤਾਂ ਕਹਿਣ ਨੂੰ ਹੁੰਦੀਆਂ ਨੇ ਯਾਰ, ਗੱਲ ਤਾਂ ਅਸਲ ਨੀਤ ਦੇ ਵਿੱਚ ਕੀ ਤੁਹਾਡੇ 'ਚ ਖੋਟ ਆ ਅਸਲ ਤਾਂ। ਸਾਰੇ ਇਹੀ ਤਾਂ ਸਾਡੀ ਬਦਕਿਸਮਤੀ ਆ ਪੰਜਾਬ ਦੀ ਕਿ ਸਾਨੂੰ ਸਾਰੇ ਹੀ ਉਹੋ ਜਿਹੇ। ਹੁਣ ਇੱਕ ਮੁੰਡੇ ਨੇ ਬਹੁਤ ਸੋਹਣਾ ਸਵਾਲ ਕੀਤਾ, ਕਹਿੰਦਾ ਯਾਰ ਤੁਸੀਂ ਉਹ ਗੱਲ ਆ ਵੀ ਜ਼ਖਮ ਦਿੰਦੇ ਹੋ, ਤੁਸੀਂ ਮੱਲਮ ਲਾਉਂਦੇ ਹੋ, ਮੱਲਮ ਲਾਉਣ ਨੂੰ ਫਿਰਦੇ ਆ। ਇੰਨਾ ਹਾਲਾਤਾਂ ਨੂੰ ਪੰਜਾਬ ਨੂੰ ਤੁਸੀਂ ਬਚਾਇਆ, ਅੱਜ ਕਹਿੰਦੇ ਅਸੀਂ ਪੰਜਾਬ ਨੂੰ ਬਚਾਵਾਂਗੇ। ਵੀ ਰੱਬ ਦਾ ਵਾਸਤਾ, ਤੁਸੀਂ ਪਾਸੇ ਹਟ ਜਾਓ, ਨਵੇਂ ਮੁੰਡਿਆਂ ਨੂੰ ਮੌਕਾ ਮੁੱਕਾ ਦਿਓ, ਆਉਣ ਦਿਓ ਉਹਨਾਂ ਨੂੰ, ਇਹ ਆਪੇ ਸੁਧਾਰ ਲੈਣਗੇ ਪੰਜਾਬ।